ਪੰਜਾਬ ਵਿੱਚ ਗ੍ਰੀਨ ਪ੍ਰੋਜੈਕਟ ਦੇ ਨਾਂ ਤੇ ਲੱਗਣ ਵਾਲੇ ਵਾਇਓ ਗੈਸ ਪਲਾਂਟਾਂ ਨੂੰ ਰੋਕਣ ਲਈ 10 ਸਤੰਬਰ ਨੂੰ ਦਿੱਲੀ ਹਾਈਵੇ ਤੇ ਚੱਕਾ ਜਾਮ ਕਰਨ ਦਾ ਪ੍ਰੋਗਰਾਮ ਫਿਲਹਾਲ ਮੁਲਤਵੀ ਕਰ ਦਿੱਤਾ ਹੈ। ਤਾਲਮਿਲ ਕਮੇਟੀ ਦੇ ਮੈਂਬਰ ਕੁਲਵਿੰਦਰ ਸਿੰਘ ਮੁਸਕਾਬਾਦ ਅਤੇ ਸਾਬਕਾ ਸਰਪੰਚ ਮਲਵਿੰਦਰ ਸਿੰਘ ਲਵਲੀ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇਸ ਮਸਲੇ ਦੇ ਹੱਲ ਲਈ ਇੱਕ ਮੀਟਿੰਗ 11 ਸਤੰਬਰ ਨੂੰ ਸੱਦੀ ਗਈ ਹੈ। ਜਿਸ ਵਿੱਚ ਤਿੰਨ ਕੈਬਨਿਟ ਮੰਤਰੀ ਅਤੇ ਪ੍ਰਸ਼ਾਸਨਿਕ ਅਧਿਕਾਰੀ ਹਿੱਸਾ ਲੈਣਗੇ ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਦਿੱਤੇ ਭਰੋਸੇ ਦੀ ਬਦੌਲਤ 10 ਸਤੰਬਰ ਨੂੰ ਸਾਂਝੇ ਤੌਰ ਤੇ ਵੀਜਾ ਖੰਨਾ ਵਿਕੇ ਪਹੁੰਚ ਕੇ ਦਿੱਲੀ ਹਾਈਵੇ ਨੂੰ ਪੂਰੀ ਤਰ੍ਹਾਂ ਜਾਮ ਕਰਨ ਦਾ ਪ੍ਰੋਗਰਾਮ ਫਿਲਹਾਲ ਰੱਦ ਕਰ ਦਿੱਤਾ ਹੈ ਦੱਸਣਯੋਗ ਹੈ ਕਿ ਲੁਧਿਆਣਾ ਸਮੇਤ ਪੰਜਾਬ ਦੇ ਕਈ ਹੋਰ ਜ਼ਿਲ੍ਹਿਆਂ ਤੋਂ ਪਿੰਡਾਂ ਅੰਦਰ ਅਜੇ ਹੀ ਕਰੀਬ 45 ਬਾਇਓ ਗੈਸ ਪਲਾਂਟ ਸुरू ਕੀਤੇ ਜਾਣੇ ਸਨ ਜਿਨ੍ਹਾਂ ਦਾ ਹਰ ਥਾਂ ਤੇ ਉਥੇ ਦੇ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਰਤਵਾਜ ਦੀ ਖਾਸ ਰਿਪੋਰਟ ਹਿੰਦੀ ਨਾਮ ਦਾ ਹੋ ਤੇ ਆਪਣਾ ਪਿੰਡ ਦੱਸੋ ਜੀ ਸਰ ਮੇਰਾ ਨਾਮ ਕੁਲਵਿੰਦਰ ਸਿੰਘ ਆ ਜੀ ਪਿੰਡ ਮੇਰਾ ਮੁਸ਼ਕਵਾੜਾ ਜੀ ਤੇ ਬਾਕੀ ਤਾਲਮੇਲ ਕਮੇਟੀ ਤੇ ਕੀ ਹੋਵੇ ਹੈਗੇ ਜਿਹੜੇ ਮੈਂਬਰ ਵਗੈਰਾ ਨੇ ਹਾਂਜੀ ਮੈਂ ਤਾਲਮੇਲ ਕਮੇਟੀ ਦਾ ਮੈਂਬਰ ਆ ਜੀ ਇਹ ਵੀ ਆਪਣੇ ਸਾਡੇ ਸਰਪੰਚ ਸਾਹਿਬਾਨ ਨੇ ਮਾਲਵਿੰਦਰ ਸਿੰਘ ਮੁਸ਼ਕਾਬਾ ਜੀ ਤਾਲਮੇਲ ਕਮੇਟੀ ਜਿੰਨੀ ਵੀ ਪੰਜਾਬ ਦੀ ਅਸੀਂ ਉਹਦੇ ਮੈਂਬਰਾਂ ਜੀ ਤੇ ਕੀ ਕੀ ਫੈਸਲਾ ਲਏ ਜਿਹੜਾ ਕੱਲ੍ਹ ਦਾ ਸੋਮਾ ਜਾਮਦੀ ਦਾ ਸਰ ਇਹਦੇ ਬਾਰੇ ਇਹ ਸਾਡਾ ਜੀ ਆਪਣੇ ਕੱਲ ਸਾਡੇ ਲੁਧਿਆਣੇ ਮੀਟਿੰਗ ਹੋਈ ਹੈ ਜੀ ਬਜਟ ਭਵਨ ਵਿੱਚ ਆਪਣੇ ਡੀਸੀ ਸਾਹਿਬਾਨ ਮੱਲਾ ਤੇ ਸਾਰੇ ਅਫਸਰ ਸਾਹਿਬਾਨ ਮੱਲਾ ਹਾਜ਼ਰ ਦੀ ਉਹਨਾਂ ਨੇ ਸਾਨੂੰ ਸ਼ਿਵਾਸ਼ਣ ਦਵਾਇਆ ਵੀ ਅਸੀਂ ਤੁਹਾਡੀ ਵੀ ਸਰਕਾਰ ਨਾਲ ਮੀਟਿੰਗ ਕਰਾਉਨੇ ਆ ਆਪਣੇ 11 ਤਰੀਕ ਦੀ ਉਹਨਾਂ ਨੇ ਮੀਟਿੰਗ ਕਿਹਾ ਜੀ ਉਹਦੇ ਜਿਹਦੇ ਵਿੱਚ ਆਪਣੇ ਪੰਜਾਬ ਦੇ ਤਿੰਨ ਮੰਤਰੀ ਸਾਹਿਬਾਨ ਵਿੱਚ ਪਹੁੰਚ ਰਹੇ ਨੇ ਹੋਰ ਵੀ ਅਫਸਰ ਸਾਹਿਬਾਨ ਪਹੁੰਚ ਰਹੇ ਨੇ ਉਹ ਕਹਿੰਦੇ ਸਾਡੇ ਮਸਲੇ ਦਾ ਅਸੀਂ ਹੱਲ ਕਰਾਂਗੇ ਤੇ ਬਾਕੀ ਫਿਰ ਇਹਦੇ ਲਈ ਅਸੀਂ ਜਿਹੜਾ ਸਾਡਾ ਕੱਲ ਵਾਲਾ ਜੋ ਵੀ ਪ੍ਰੋਗਰਾਮ ਸੀਗਾ 10 ਤਰੀਕ ਦਾ ਉਹ ਸਾਡੇ ਸਾਰੇ ਤਾਲ ਮਿਲ ਕਮੇਟੀ ਨੇ ਵਿਚਾਰ ਕੇ ਇਹ ਰਾਏ ਕੀਤੀ ਹੈ ਵੀ ਹਜੇ ਅਸੀਂ ਮੁਲਤਵੀ ਕਰਦੇ ਹਾਂ ਬਾਕੀ ਜਿਵੇਂ ਵੀ ਸਾਡਾ 11 ਤਰੀਕ ਨੂੰ ਅਗਲਾ ਜੋ ਵੀ ਫੈਸਲਾ ਹੋਊਗਾ ਜੇ ਤਾਂ ਸਰਕਾਰ ਸਾਡਾ ਕੋਈ ਲਿਖਤੀ ਸਾਨੂੰ ਸਾਰਾ ਕੁਝ ਦੇ ਦਿੰਦੀ ਆ ਤਾਂ ਸਾਡਾ ਠੀਕ ਆ ਨਹੀਂ ਤਾਂ ਅਗਲਾ ਫਿਰ ਸੰਘਰਸ਼ ਸਾਡਾ ਔਕਣੇ ਜਾਰੀ ਰਹੂਗਾ ਜਿਵੇਂ ਵੀ ਅਗਲਾ ਪ੍ਰੋਵਿੰਸ ਟਾਲਮਨ ਕਮੇਟੀ ਦਊਗੀ ਅਸੀਂ ਉਦਾਂ ਵੀ ਮੰਨ ਲਾ ਜਾਰੀ ਰੱਖਾਂਗੇ ਇਹ ਪੂਰੀ ਜਿਹੜੀ ਹੈਗੀ ਟਾਲਮਨ ਕਮੇਟੀ ਪੰਜਾਬ ਦਾ ਫੈਸਲਾ ਜਿਹੜਾ ਕੱਲ ਦਾ ਜਿਹੜਾ ਤੁਸੀਂ ਜਾਮ ਰੱਦ ਕੀਤਾ ਜਿਹੜਾ ਨਾ ਹਾਂਜੀ ਇਹ ਪੰਜਾਬ ਸਾਰੇ ਪੰਜਾਬ ਦਾ ਹੀ ਮੰਨ ਲਾ ਜਿੰਨੀ ਵੀ ਟਾਲਮਨ ਕਮੇਟੀ ਆ ਸਾਰੀ ਟਾਲਮਨ ਤਾਲ ਮਿਲ ਕਮੇਟੀ ਦਾ ਹੀ ਫੈਸਲਾ ਜੀ ਜਿਵੇਂ ਵੀ ਉਹਨਾਂ ਨੇ ਕਿਹਾ ਉਹ ਕਹਿੰਦੇ ਵੀ ਆਪਾਂ ਵੀ ਵੀ ਤੁਸੀਂ ਕੱਲ ਦਾ ਇਹ ਪੋਸਟ ਬਣ ਮਲ ਮੁਲਤਵੀ ਕਰ ਦੋ ਕਿ ਜਿਵੇਂ ਜੇ ਸਾਡਾ ਕੋਈ ਹੱਲ ਹੋ ਗਿਆ ਤਾਂ ਅਸੀਂ ਇਹਨੂੰ ਮੁਲਤਵੀ ਕਰਤਾ ਨਹੀਂ ਤਾਂ ਫਿਰ ਅਸੀਂ ਉਦੋਂ ਵੀ ਹੋਰ ਜ਼ਿਆਦਾ ਸੰਘਰਸ਼ ਤੇਜ਼ ਕਰਾਂਗੇ ਠੀਕ ਹੈ